ਤਸਵੀਰਾਂ ਵਿੱਚ ਜੋ ਤੁਸੀਂ ਇਹ ਸੁਨਸਾਨ ਜਗ੍ਹਾ ਦੇਖ ਰਹੇ ਹੋ ਤੇ ਤੁਹਾਨੂੰ ਇੱਕ ਕੁੱਤਾ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ ਤੇ ਅਚਾਨਕ ਇਹ ਕੁੱਤਾ ਉੱਥੇ ਇੱਕ ਜਗ੍ਹਾ ਤੇ ਟਕਟਕੀ ਲਗਾ ਕੇ ਦੇਖਣ ਲੱਗ ਜਾਂਦਾ ਹੈ, ਮਾਨੋ ਕਿਸੇ ਚੀਜ਼ ਦੇ ਉੱਪਰ ਇਸ ਦੀ ਨਿਗਾਹ ਟਿਕਦੀ ਹੋਵੇ। ਪਰ ਇਸ ਨੂੰ ਇਹ ਨਹੀਂ ਪਤਾ ਕਿ ਜੇ ਇਸ ਨੇ ਥੋੜ੍ਹੀ ਜਿਹੀ ਵੀ ਅਣਗਹਿਲੀ ਕੀਤੀ ਤਾਂ ਇਸ ਦੀ ਜਾਨ ਵੀ ਜਾ ਸਕਦੀ ਹੈ। ਇਹ ਗੱਲ ਇਸ ਲਈ ਕਹਿ ਰਹੇ ਹਾਂ ਕਿਉਂਕਿ ਇਸ ਕੁੱਤੇ ਦੇ ਪਿੱਛੇ ਇੱਕ ਝਾੜੀ ਦੇ ਅੰਦਰ ਇੱਕ ਤੇਂਦੂਆ ਛੁਪਿਆ ਹੋਇਆ ਦਿਖਾਈ ਦੇ ਰਿਹਾ ਹੈ। ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇ ਵਿੱਚ ਵੀ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਦੋਂ ਇਹ ਕੁੱਤਾ ਇੱਕ ਜਗ੍ਹਾ ਤੇ ਖੜਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਤੋਂ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਤੇਂਦੂਆ ਉਸ ਤੇ ਆ ਕੇ ਝਪਟ ਪੈਂਦਾ ਹੈ ਤੇ ਕੁੱਤੇ ਦੀ ਉੱਥੇ ਰੁਕਣ ਦੀ ਮਿੰਟਾਂ ਸਕਿੰਟਾਂ ਦੀ ਗਲਤੀ ਉਸ ਤੇ ਭਾਰੀ ਪੈ ਜਾਂਦੀ ਹੈ। ਦਰਅਸਲ ਇਹ ਇਲਾਕਾ ਇੱਕ ਜੰਗਲੀ ਇਲਾਕਾ ਹੈ। ਜੇਕਰ ਤੁਸੀਂ ਵੀ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਮਾਰੋ ਤਾਂ ਝਾੜੀਆਂ ਵਿੱਚ ਲੁਕਿਆ ਹੋਇਆ ਤੇਂਦੂਆ, ਜਿਸ ਦਾ ਰੰਗ ਵੀ ਮਿੱਟੀ ਰੰਗਾ ਹੈ ਤੇ ਝਾੜੀਆਂ ਦੇ ਵਿੱਚ ਲੁਕਿਆ ਹੋਇਆ ਉਹ ਦਿਖਾਈ ਵੀ ਨਹੀਂ ਦੇ ਰਿਹਾ, ਜਿਵੇਂ ਕਿ ਮਾਨੋ ਉਹ ਮੌਕੇ ਦੀ ਫਿਰਾਕ ਦੇ ਵਿੱਚ ਸੀ ਕਿ ਕੋਈ ਸ਼ਿਕਾਰ ਮਿਲੇ ਤੇ ਉਹ ਉਸ ਦਾ ਸ਼ਿਕਾਰ ਕਰੇ। ਤੇ ਕੁੱਤੇ ਦੇ ਰੁਕਦਿਆਂ ਹੀ ਤੇਂਦੂਆ ਝਾੜੀਆਂ ਵਿੱਚੋਂ ਨਿਕਲ ਕੇ ਆਉਂਦਾ ਹੈ ਤੇ ਇਸ ਕੁੱਤੇ ਨੂੰ ਝਪਟ ਲੈਂਦਾ ਹੈ। ਜੰਗਲ ਦੇ ਵਿੱਚ ਵੀਡੀਓਗ੍ਰਾਫੀ ਕਰ ਰਹੇ ਇਸ ਸ਼ਖਸ ਦੇ ਹੌਸਲੇ ਦੀ ਵੀ ਦਾਤ ਦੇਣੀ ਪਏਗੀ, ਜੋ ਕਿ ਆਪਣੇ ਸਾਹਮਣੇ ਮੌਤ ਨੂੰ ਇੰਨਾ ਨੇੜੇ ਹੁੰਦਿਆਂ ਹੋਇਆਂ ਵੀ ਇਸ ਦੀ ਵੀਡੀਓ ਬਣਾਉਂਦਾ ਰਿਹਾ, ਕਿਉਂਕਿ ਜੇ ਤੇਂਦੂਏ ਦੀ ਜਗ੍ਹਾ ਤੇ ਇਹ ਸ਼ਖਸ ਇਸ ਦੇ ਸਾਹਮਣੇ ਆਉਂਦਾ ਤਾਂ ਸ਼ਾਇਦ ਇਹ ਤੇਂਦੂਆ ਵੀ ਉਸ ਨੂੰ ਨਾ ਬਖਸ਼ਦਾ। ਮੌਤ ਸਾਹਮਣੇ ਹੋਣ ਦੇ ਬਾਵਜੂਦ ਵੀ ਇਹ ਸ਼ਖਸ ਉਸ ਪਲ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲੈਂਦਾ ਹੈ। ਦਰਅਸਲ ਜੈਪੁਰ ਦੇ ਚਾਲਨਾ ਦੇ ਜੰਗਲ ਖੇਤ ਦੀ ਇਹ ਵੀਡੀਓ ਹੈ, ਜਿੱਥੇ ਕਿ ਜੰਗਲ ਦੇ ਵਿੱਚ ਵੀਡੀਓ ਬਣਾ ਰਿਹਾ ਸ਼ਖਸ ਆਪਣੇ ਕੈਮਰੇ ਦੇ ਵਿੱਚ ਕੁਝ ਅਜਿਹਾ ਕੈਦ ਕਰ ਲੈਂਦਾ ਹੈ ਜਿਸ ਨੂੰ ਦੇਖ ਕੇ ਤੁਸੀਂ ਵੀ ਤੌਬਾ ਕਰੋਗੇ।